Hello guys, welcome back to Anhadh Gill Vlogs. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Anhadh Gill Vlogs ਤੇ ਕਰਦੇ ਹਾਂ ਤੁਹਾਡਾ welcome ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਮੇਰੇ
ਅੱਜ ਦੀ ਸ਼ੁਰੂਆਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਵਲੌਗ ਦੇ ਨਾਲ। ਅਨਹਦ ਦੇ ਸਕੂਲ ਚੱਲਣ ਡਏ ਆ ਫੰਕਸ਼ਨ ਛੋਟੇ ਛੋਟੇ ਨਿੱਕੇ ਮੋਟੇ ਜਿਹੇ। ਅੱਜ ਕਿਹੜਾ ਹੈਗਾ ਤੇਰਾ ਉਹ ਮੋਨੀਟਰਿੰਗ ਕਿਹੜਾ ਹੈਗਾ?
ਕਿਹੜਾ?
ਅੱਜ ਦਾ ਕੀ ਪ੍ਰੋਗਰਾਮ?
ਉਹ ਫੰਕਸ਼ਨ ਨਹੀਂ ਸੀ।
ਅਸੈਂਬਲੀ ਕੀ ਸੀ?
ਅਸੈਂਬਲੀ ਨੂੰ ਹੋਲਡ ਕਰਨਾ।
ਹਾਂ, ਅਸੈਂਬਲੀ ਨੂੰ ਹੋਲਡ ਕਰਨਾ। ਤੇ ਬਾਕੀ ਇਹਨਾਂ ਦੇ ਘਰ ਇੱਥੇ ਬੜੇ ਬਿਜੀ ਹੋਏ, ਮੈਂ ਤੇ ਮੰਮਾ, ਬੜੇ ਗੈਸਟ ਆਉਣ ਡੇ ਨਾਨੂ ਨੂੰ ਮਿਲਣ। ਸਾਰਾ ਦਿਨ busy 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 busy.
ਲਿਖੀ ਦੋ ਬਿਜ਼ੀ।
ਬਿਜ਼ੀ ਬੰਦੇ।
ਜ਼ਿਆਦਾ ਬਿਜ਼ੀ ਬੰਦੇ ਹੋ ਗਏ ਹੁਣ।
ਹਾਂ, ਚਲੀਏ ਫਿਰ?
ਚਲੋ।
ਚਲੋ।
ਅੱਜ ਤੇ ਆਪਾਂ ਲੇਟ ਬਣ ਗਏ, ਅੱਜ ਤੇ ਮੈਨੂੰ ਨੀਂਦ ਬੜੀ ਆਉਂਦੀ ਆ।
ਚੱਲ ਆਣ ਕੇ ਸੌਵਾਂਗੇ ਦੁਪਹਿਰੇ।
ਨਹੀਂ, ਫਿਰ ਰਾਤ ਨੂੰ ਨਹੀਂ ਸੁੱਤਾ ਜਾਂਦਾ।
ਅੱਜ ਪ੍ਰਾਹੁਣੇ ਆਏ ਸਾਡੇ ਘਰ ਤੇ ਪਕੌੜੇ ਤੁਹਾਡੇ ਵਾਸਤੇ ਬਣਾਏ ਨੇ, ਤੁਸੀਂ ਖਾਣ ਨਹੀਂ ਜਦੇ। ਉਦਾਂ ਹੀ ਪਏ ਆ ਅਜੇ। ਰੁਬਾਨੀ, ਤੂੰ ਖਾ ਲਾ ਫਿਰ।
ਬਾਨੀ ਨੇ ਖਾਧੇ ਪਨੀਰ ਵਾਲੇ, ਹਨਾ? ਚੀਨਾ ਵਾਲੇ ਪਕੌੜੇ ਖਾਂਦੀ ਨਾ ਮਾਮੀ ਜੀ। ਉਧਰ ਤੇ।
ਰੁਬਾਨੀ, ਪਕੌੜੇ ਖਾਣੇ ਆ? ਗਰਮੀ ਕਰਤੀ, ਗਰਮੀ ਕਰਤੀ ਮੈਂ ਇੰਨੀ।
ਗਰਮੀ ਹੋਣੀ ਆ। ਗਰਮੀਆਂ ਦਾ ਮੌਸਮ। ਫੜੋ। ਖਾ ਲਿਆ ਮਾਸੀ ਨੇ।
ਹੈਲੋ ਰੁਬਾਨੀ।
ਇੱਧਰ ਦੇਖੋ।
ਓਏ, ਹੈਲੋ, ਅਨਹਦ ਆ ਗਈ ਛੋਟੀ।
ਆਹੋ।
ਛੋਟੀ ਅਨਹਦ।
ਅਨਹਦ ਇਹਦੀ ਮਾਸੀ ਤੇ ਮੈਂ ਇਹਦੀ ਮਾਸੀ, ਮੈਂ ਇਹਦੀ ਮੰਮੀ ਦੀ ਮਾਸੀ ਤੇ ਅਨਹਦ ਇਹਦੀ ਮਾਸੀ।
ਹਾਂ, ਠੀਕ ਆ।
ਅਨਹਦ ਵੀ ਸੌਂ ਗਈ।
ਅਨਹਦ ਵੀ ਸੌਂ ਗਈ।
ਫਿਰ ਖਲੋ ਜਾਓ ਨਾ, ਬੈੱਡ ਨੂੰ ਫੜ ਕੇ ਜਾ।
ਖਲੋ ਜਾਂਦੀ ਆ, ਹੱਥ ਪਾ ਲੈਂਦੀ।
ਮੈਂ ਵੇਖਣ ਡਈ ਭਾਬੀ ਨੇ ਬੜੇ ਨਿਆਣੇ ਖਿਡਾਏ ਤੇ ਹੁਣ ਵੇਖ ਇਹਦੇ ਵੱਲ ਧਿਆਨ ਹੀ, ਭਾਬੀ ਰੋਂਦੀ ਇਹਨੂੰ ਖਿਡਾਉਣ ਦੀ।
ਬੜਾ ਖੇਡਣ ਦੀ ਮਾਮੀ।
ਹੁਣ ਠੀਕ ਆ।
ਤੇ ਜਾਣਾ ਨੀ ਦੁਕਾਨ ਤੇ?
ਚੱਲਿਆ, ਬਸ ਤਿਆਰੀ ਹੈ।
ਪ੍ਰਾਹੁਣੇ ਵੇਖ ਕੇ ਜਿੱਦਾਂ ਨਿਆਣੇ ਨੀ ਢੀਠ ਹੋ ਜਾਂਦੇ।
ਹੈਗਾ ਟਾਈਮ।
ਨਹੀਂ, ਕੁੜੀਆਂ।
ਨਹੀਂ, ਬਹਿ ਜਾਓ, ਬਹਿ ਜਾਓ, ਉਹ ਤਾਂ ਉਦਾਂ ਹੀ ਕਹਿਣ ਡਈ ਮੈਂ।
4:30 ਵਜੇ ਆ ਜਾਣਾ ਨਾ ਕੁੜੀਆਂ।
ਜਿਹੜਾ ਸਾਡੇ ਕੋਲ ਆਉਂਦਾ ਵੀਡੀਓ ਸ਼ੂਟ ਕਰਕੇ ਜਾਂਦਾ। ਮਾਸੀ, ਤੁਸੀਂ ਨਹੀਂ ਕਰਾਉਣੀ, ਪਾਉਣੀ ਨਹੀਂ ਇੰਸਟਾ ਤੇ? ਮਾਸੀ ਦੀ ਵੀ ਕਰਨੀ ਚਾਹੀਦੀ ਆ ਤੇ।
ਤੁਸੀਂ ਵੀ ਬਹੁਤ
ਮਾਂ ਪੁੱਤ ਨਾਲ।
ਜ਼ਬਾਨੀ ਉਧਰ ਹੋਏ।
ਤੁਸੀਂ ਵੀ ਨਹੀਂ ਠੀਕ ਹੋ ਨਾ, ਤਾਂ ਹੀ ਪਕੌੜੇ ਕੱਢਣ ਡਏ ਹੋ।
ਇਹ ਬੱਚਿਆਂ ਨੂੰ ਖਵਾਏ ਆ।
ਹਾਂ, ਤੁਹਾਨੂੰ ਪਤਾ ਲੱਗ ਗਿਆ ਹੋਣਾ ਨਾ ਤੁਹਾਡੀ ਦੂਜੀ ਕੁੜੀ ਆਉਂਦੀ ਤੇ ਪਕੌੜੇ ਕੱਢ ਲਾਂ ਮੈਂ।
ਤੇਰੇ ਕਰਕੇ ਕੱਢਿਆ, ਆਲੂ ਵਾਲੇ ਉਹਨਾਂ ਨੂੰ ਖਵਾਏ ਦੋਵਾਂ ਜਣਿਆਂ ਆਹ ਪਾਣੀ ਫੜ।
ਉਹਨਾਂ ਨੂੰ ਨਾ ਲੱਗੀ, ਆਂਦੇ ਸਾਨੂੰ ਲੱਗੀ ਭੁੱਖ।
ਨਾਲੇ ਮੇਰੀ ਫੇਵਰਟ ਕੜ੍ਹੀ ਬਣਨ ਡਈ।
ਬਸ ਮੈਂ
ਅੱਜ ਮੈਨੂੰ ਕੜ੍ਹੀ ਖਿੱਚ ਲਿਆਈ ਜਾਂਦੀ।
ਮੈਂ ਨਾ ਹੋਵੇ ਰਾਤ ਨੂੰ ਕੱਢ ਕੇ
ਆਹ ਧੋ ਕੇ ਰੱਖਿਆ ਸਪੈਸ਼ਲ ਫੇਰ।
ਅੱਛਾ।
ਮੈਂ ਉਹਨਾਂ ਨੂੰ ਆਵੇ ਆਲੂ ਵਾਲੇ ਨਹੀਂ ਇਸ ਤਰ੍ਹਾਂ ਦੇ ਬਣਾ ਕੇ ਤੇ ਰਾਜਦੀਪ ਨੇ ਕੀਤਾ।
ਸਵਾਦ ਆ, ਵੇਖਣ ਨੂੰ ਸਵਾਦ ਲੱਗਦਾ, ਖਾ ਕੇ ਦੱਸਾਂਗੇ ਹੁਣ।
ਗੁਰਜੀਤ ਖਾ ਕੇ ਵੇਖੇ ਹੀ ਉਹ ਤੇ ਰਾਜਦੀਪ ਨੇ ਕੀਤਾ, ਉਹਨਾਂ ਦੇ ਮੈਂ ਬਣਾਏ ਬੜੇ ਸੋਹਣੇ ਫਿੱਕੇ ਫਿੱਕੇ ਜਿਹੇ ਮੈਨੂੰ।
ਅੱਜ ਇਹਨੂੰ ਮੈਂ ਸਵੇਰ ਦਾ ਕਿਹਾ ਸੀ, ਮੈਂ ਅੱਜ ਆਏਂਗੀ ਨਾ ਅਨੰਦ ਨੂੰ ਲੈਣ ਜਾਵਾਂਗੇ ਆਪਾਂ।
ਅੱਛਾ।
ਫੇਰ ਮੈਂ ਜਦੋਂ ਫੋਨ ਕਰਨ ਦੀ ਤੂੰ ਚੁੱਕਣ ਨਹੀਂ ਦਈ।
ਇੱਧਰ ਤਾਂ ਕਹਿੰਦੀ ਮੇਰੇ ਕੋਲ ਨਾ ਖੁੱਲਣ ਨਹੀਂ ਦੇ, ਮੈਂ ਕਿਹਾ ਤੇ ਲੈ ਮੈਂ ਖੋਲ ਕੇ ਦਵਾਂ। ਆਂਦੀ ਇਹ ਲੱਗਦਾ ਪਲਾਸ ਨਾਲ ਖੋਲਦੇ।
ਵਧਾਈ ਹੋਵੇ ਕੁੜੀਏ ਬਹੁਤ ਸਾਰੀ।
Thank you.
ਬੜੇ ਵਧੀਆ ਨੰਬਰਾਂ ਨਾਲ ਪਾਸ ਹੋਈ। ਕਿੰਨੇ ਨੰਬਰ ਆਏ?
91.4।
ਬੱਲੇ, ਅਸੀਂ ਤਾਂ ਕਹਿੰਦੇ ਨੇ ਹਾਲੇ 33 ਆਇਓ ਨਾ, 33 ਦੇ ਵਿੱਚ ਪਾਸ ਹੋ ਜੀ। ਵਧੀਆ।
ਮੈਨੂੰ ਯਕੀਨ ਨਹੀਂ ਕਿ ਮੇਰੇ ਇੰਨੇ ਆਉਣਗੇ, ਪਰ ਮੈਂ ਕੌਨਫੀਡੈਂਸ ਹੈਗਾ ਕਿ ਮੈਂ ਪਾਸ ਹੋ ਜਾਊਂਗੀ।
ਡਰਦੀ ਬੜਾ।
ਕੌਨਫੀਡੈਂਸ ਵੀ ਤੇ ਨਾਨੀ ਦੀਆਂ ਦੁਆਵਾਂ ਵੀ ਸੀ ਨਾ ਨਾਲ।
ਸਹੀ ਗੱਲ ਆ।
ਦੁਆਵਾਂ ਬੜਾ ਡਰਦੀ ਡਰਦੀ ਬੜਾ, ਕਿਸ ਤਰ੍ਹਾਂ ਟਾਈਮ ਕੱਢਣਾ ਕਿਸ ਤਰ੍ਹਾਂ ਨਹੀਂ।
ਹੁਣ ਆਨਾ ਤਾਂ ਤੂੰ ਵੀ ਇੰਨੇ ਖੜਨੇ ਨੰਬਰ।
ਅੰਤ ਦੇ ਨਹੀਂ, ਹੁਣ ਵੇਲੇ ਪੂਰੇ ਆਉਂਦੇ ਕਿ ਨਹੀਂ? 4 6 ਮਹੀਨੇ ਇਹਨੇ ਕੁੜੀ ਨੇ ਪੜ੍ਹੀ ਨਹੀਂ ਟਿਊਸ਼ਨ ਚੱਜ ਨਾਲ।
ਹਾਂ, ਸਹੀ ਗੱਲ ਆ।
6 ਮਹੀਨੇ ਬਿਲਕੁਲ ਨਹੀਂ
ਕੋਈ ਨਹੀਂ, ਹੁਣ ਵਧੀਆ ਮਾਰਕਸ ਆਉਣੇ।
ਦੋ ਦਿਨ ਪੜ੍ਹੀ ਤੇ ਫਿਰ ਸਾਰਾ ਕੁਛ ਆ ਗਿਆ।
ਪੜ੍ਹੀ, 2 ਦਿਨ ਪੜ੍ਹੀ, ਪੂਰੇ ਪੂਰੇ ਨੰਬਰ ਆਉਣ ਡਏ ਹੁਣ। ਪੜ੍ਹਦੀ ਕੱਲੀ ਪੜ੍ਹਦੀ ਹੈ, ਕੱਲੀ ਘੰਟਾ ਇੱਕ ਬਹਿ ਕੇ ਪੜ੍ਹਾ ਲਿਆ
ਮੇਰੇ ਵਾਹ।
ਕੱਲ ਕਿਹਦਾ ਟੈਸਟ ਆ?
ਮੁੜ ਕੇ।
ਕੱਲ EVS ਦਾ ਟੈਸਟ।
ਆਂਟੀ, ਕੀ ਹੋਇਆ?
ਆ ਸਾਡੀ ਐਲਡੀ ਨੇ ਬੱਚਾ ਦਿੱਤਾ ਛੋਟਾ।
ਵਧਾਈਆਂ ਹੋਣ ਫਿਰ ਤੇ।
ਤੁਹਾਨੂੰ ਭੈਣ ਵਧਾਈਆਂ ਹੋਣ, ਮਹਾਰਾਜ ਤੁਹਾਨੂੰ ਵਧਾਵੇ।
ਤੁਹਾਨੂੰ ਵੀ।
ਮੈਂ ਕਿੰਨੇ ਚਿਰਾਂ ਬਾਅਦ ਆਈ ਤੇ ਕਿੰਨਾ ਕੁਝ ਬਦਲ ਗਿਆ।
ਆਹੋ, ਇਹ ਆ ਬੱਚੇ ਹੋ ਗਏ, ਕਈ ਕੁਛ ਹੋ ਗਿਆ।
ਵੇਖ ਲਓ, ਬੱਚੇ ਹੋ ਗਏ ਮਗਰੋਂ ਤੁਸੀਂ।
ਬਹੁਤ ਮਜ਼ਾ ਆਇਆ ਜੀ ਫੇਰ ਬੜੇ ਚਿਰਾਂ ਬਾਅਦ ਮਿਲ ਕੇ। ਹੁਣ ਕੋਈ ਨਹੀਂ, ਗਰਮੀਆਂ ਦੇ ਵਿੱਚ ਹੁਣ ਮਿਲਿਆ ਕਰਾਂਗੇ, ਹੁਣ ਦਿਨ ਵੱਡੇ ਹੋ ਗਏ ਨਾ।
ਆਹੋ, ਹੁਣ ਖੁੱਲੇ ਦਿਨ ਹੋ ਗਏ ਥੋੜੇ।
ਦਿਨ ਵੱਡੇ ਹੋ ਗਏ ਆ।
ਆਹੋ, ਖੁੱਲੇ ਦਿਨ ਹੋ ਗਏ।
ਇੱਕ ਸਾਡਾ ਵੀ ਨਹੀਂ ਟਾਈਮ ਲੱਗਣ ਦਾ ਡੈਡੀ ਕਰਕੇ, ਤੁਹਾਨੂੰ ਪਤਾ ਹੀ ਆ।
ਆਹੋ, ਚਲੋ।
ਚੱਲ ਕੋਈ ਨਹੀਂ, ਹੁਣ ਅੰਕਲ ਵੀ ਠੀਕ ਹੁਣ ਫਟਾਫਟ ਤੇ ਚੱਲ ਵਧੀਆ ਵਾ।
ਹੁਣ ਤਾਂ ਫਰਕ ਹੈ ਕਾਫੀ।
ਓਕੇ।
ਇੱਧਰ ਪਹੁੰਚ ਗਏ ਸ਼ਹਿਬਾਜ਼ ਸਿੰਘ ਜੀ ਜਰਮਨ ਤੋਂ, ਕਿ ਜਰਮਨ ਵਾਲੇ ਮੁੰਡੇ। ਵਧਾਈਆਂ ਹੁਣ ਪ੍ਰੋਗਰਾਮ ਦੀਆਂ।
ਤੁਹਾਨੂੰ ਵਧਾਈਆਂ।
ਹੋ ਗਈ ਸ਼ਾਪਿੰਗ?
ਹਾਂਜੀ ਹਾਂਜੀ।
ਇੱਧਰ ਸ਼ਹਿਬਾਜ਼ ਦਾ ਪਾਪਾ ਵੀ ਪਹੁੰਚ ਗਿਆ। ਹੋਰ ਜਗਰੂਪ, ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ, ਹੋਰ ਸੁਣਾਓ?
ਵਧੀਆ ਵਧੀਆ, ਆਪਾਂ ਵੀ। ਤੁਹਾਡੀ ਹੋ ਗਈ ਭੈਣ ਜੀ ਸ਼ਾਪਿੰਗ?
ਬੜਾ ਕਲਾਇਆ ਹੂੰ ਬੜਾ ਕਲਾਇਆ।
ਹਾਂਜੀ ਹਾਂਜੀ, ਹੋ ਗਈ।
ਮੈਂ ਫਿਰ ਤੁਹਾਨੂੰ ਪਤਾ ਮੈਂ ਕੰਮ ਧੰਦਾ ਕਰਾਉਣਾ ਤੇ ਨਾਲੇ ਮੈਂ ਪਹਿਲੇ ਦਿਨ ਤੋਂ ਇਸ ਤਰ੍ਹਾਂ ਦਾ,
ਹਾਂ।
ਮੇਰਾ ਪਹਿਲੇ ਦਿਨ ਤੋਂ ਰੰਗ ਗਿਆ ਪੱਕਾ ਵਾ।
ਹੁਣ ਰੱਬ ਰੰਗ ਹੀ ਇਸ ਤਰ੍ਹਾਂ ਦਾ ਦਿੱਤਾ ਰੱਬ ਨੇ, ਤੇ ਕੀ ਕਰੀਏ।
ਆਨੰਦ ਨੂੰ ਪੁੱਛ ਤੂੰ ਕੀ ਬਣਾਇਆ ਏ?
ਤੂੰ ਕੀ ਬਣਾਇਆ ਸੱਚ ਨਾ? ਕੁਛ ਨਹੀਂ ਬਣਾਇਆ।
ਕਿਉਂ, ਕੈਪਰੀ ਲਿਆਂਦੀ ਜਿਹੜੀ ਆਨੰਦ?
ਲੈ, ਝੂਠ ਬੋਲਦੀ, ਕੈਪਰੀ ਨਹੀਂ ਪਾਉਣੀ।
ठीक है।
ਅਰਮਾਨ ਨੂੰ ਨਹੀਂ ਆਂਦਾ ਵੀਰ, ਆਪ ਅਕੇਲੇ ਆਏ ਹੋ ਆਂਦਾ।
हाँ। हाँ।
ਆਂਦਾ ਮੈਨੂੰ ਪੰਜਾਬੀ ਆਉਂਦੀ ਆ।
ਅਰਮਾਨ ਕਹਿੰਦਾ ਮੈਨੂੰ ਪੰਜਾਬੀ ਆਉਂਦੀ ਆ।
किसको क्या बोलते हैं?
जैसे ऐसा होता है, उसमें बीच में लगा तो डबल रोटी होती है नीचे।
ਬਰਗਰ ਆਂਦਾ।
ਬਰਗਰ।
बर्गर।
मेरे को क्या क्या लगता है?
तेरे को बहुत कुछ लगता है। बर्गर तो मेरे लागे हुए तो तेरे को बताऊं क्या क्या लगता है।
बहुत बहुत मुबारक हो आपको।
बाद में बाद में मेरा भणेवा आया है।
ਆਪਣੇ ਵੇਖਾ ਦੋਸਤ ਵੀ ਆਇਆ।
मेरा भाई आया है। हाँ।
ਆਪਣੇ ਮੇਰੇ ਮੁੰਡੇ ਨੂੰ ਤਾਂ ਪਛਾਣਿਆ ਨਹੀਂ।
ਆਪਣੇ ਵੇਖਾ ਉਹਦਾ ਦੋਸਤ ਬਣਾਤਾ ਉਹਨੂੰ।
चलो 5-7 बाद में मिनट में आई तो है ना।
खून का रंग बाद में पकड़ता है, बाद में पकड़ा थोड़ा। क्यों जी? ਓਏ, ਉਸ ਨੂੰ ਵੱਟ ਚੜਾ, ਮਾਮਾ ਜਿਹੜਾ।
ਹਾਂਜੀ।
ਤੇ ਇੰਨੀਆਂ ਗੱਲਾਂ ਸੁਣਾਉਂਦਾ ਹੁੰਦਾ ਤੇ ਹੁਣ ਕੋਈ ਗੱਲਬਾਤ ਹੀ ਨਹੀਂ ਆਉਂਦੀ।
ਕਿੰਨੀ ਵੀ
ਅੱਗੇ ਪਤਾ ਬੜੀ
ਚਾਹ ਬਿਸਕੁਟਾਂ ਨਾਲ ਪਿਉਣੀ ਆਪਾਂ।
ਕਿੰਨੇ?
ਕਿੰਨੀ ਵੀ ਮਾਮਾ, ਮਾਮਾ ਤੇਰਾ ਬੈਠਾ, ਮਾਮਾ ਤੇਰਾ ਬੈਠਾ।
ਖਵਾਵਾਂਗੇ ਸਵੇਰੇ ਤੁਹਾਨੂੰ ਪਕਾ।
ਉਹ ਚਾਹ, ਉਹ ਚਾਹ।
ਹੈਲੋ, ਤੇਰਾ ਮਾਮਾ ਜੱਗ ਕੱਲਾ ਪੀ ਜਾਂਦਾ ਜੀ।
ਜੱਗ ਕੱਲਾ।
ਹਾਂ, ਜੱਗ ਜੀਉਂਦੇ ਨੇ ਵੇਲੇ, ਨਾਲ ਜੱਗ ਵਿੱਚ ਆ ਜਾਂਦਾ ਸੀ।
ਕਹਿੰਦਾ 4 ਕਿਲੋ ਘਿਓ ਲੈ ਆਉਣਾ ਈ ਫੇਰ।
ਹਾਂ, ਦੇਸੀ ਘਿਓ ਘਰ ਦਾ।
ਬਾਏ।
ਬਾਏ ਜੀ। ਅੱਜ ਆਪਾਂ ਬਣਾਉਣ ਡਏ ਆ ਸੂਟਾਂ ਦੀਆਂ ਵੀਡੀਓ, ਸੋਹਣੇ ਸੋਹਣੇ ਸੂਟਾਂ ਦੀਆਂ। ਇੱਧਰ ਵਿੰਦਰ ਪਿੱਛੇ ਡਿਆ ਤਹਿ ਲਾਉਣ ਤੇ ਮੈਂ ਇੱਧਰ ਡਿਆ ਵੀਡੀਓ ਦਾ ਜ਼ੋਰ ਪੂਰਾ ਪਾਲਾ, ਵੀਡੀਓ ਐਡਿਟ ਕਰਨ ਦਾ ਜ਼ੋਰ ਲੱਗਣ ਡਿਆ ਸਾਡੇ ਦੋਵਾਂ ਜਣਿਆਂ ਦੇ ਬਹੁਤ ਜ਼ਿਆਦਾ। ਤੇ thank you ਤੁਹਾਡਾ, ਧੰਨਵਾਦ, ਤੁਸੀਂ ਸਾਡੀ ਮਿਹਨਤ ਦਾ ਮੁੱਲ ਜਿਹੜਾ ਜੇ ਪਾਉਣ ਡਏ ਜੇ ਤੇ thank you. ਤੇ ਬਾਕੀ ਆਜੋ ਦਿਖਾਉਂਦੇ ਆ ਬਾਹਰ ਬਾਕੀ ਸਾਡੀ ਫੈਮਿਲੀ ਕੀ ਕਰਨ ਡਈ ਆ। ਇੱਧਰ ਕਵਲ ਤੇ ਕਵਲ ਦਾ ਮੁੰਡਾ ਝੂਟੇ ਮੂਟੇ ਲੈਣ ਡਿਆ। ਓਏ ਸੌਂ ਗਿਆ?
ਇਹ ਯਾਤਰਾ ਸਫਲ ਕਰਨ ਦੇ।
ਉਹ ਗ੍ਰਹਿਮਤ ਨੀਂਦ ਆਉਣ ਡਈ?
ਹੈਂ? ਕੀ ਝੂਟੇ? ਆਲੇ ਝੂਟੇ ਲੈਣੇ।
ਹਾਂ, ਲੈ ਲਓ, ਲੈ ਲਓ, ਲੈ ਲਓ, ਝੂਟੇ ਲੈ ਲਓ, ਝੂਟੇ।
ਕਹਿੰਦਾ ਮੈਂ ਸਕੂਲ ਦੇ ਵੀ ਝੂਟੇ ਇਹੋ ਜਿਹੇ ਹੈਗੇ।
ਹਾਂ, ਤੇ ਉੱਥੇ ਰਹਿ ਜਾਈਏ, ਨਾਲੇ ਫੀਸ ਰੱਖੀਏ। ਓਏ, ਨਾਲੇ ਫੀਸ ਰੱਖੀਏ ਉੱਥੇ। ਹੈਂ?
ਬਨਾਨਾ ਖਾਣਾ ਈ?
ਨਾਲੇ ਝੂਟੇ ਤੇ ਨਾਲੇ ਫੀਸ। ਚਲੀਏ? ਉਹ ਚਲੀਏ ਕਹਿਣ ਡਿਆ। ਨਿਬੜ ਗਿਆ ਕੰਮ। ਇਹ ਕਿਹੜਾ ਨਿਬੜ ਗਿਆ ਕਿ ਚਲੀਏ।
ਗਰਮੀ ਹੋ ਗਈ ਹੈ ਨਾ।
ਗਰਮੀ ਨੇ ਮੱਤ ਮਾਰਤੀ ਏ।
ਪਤਾ ਨਹੀਂ ਮੀਂਹ ਕਿੱਦਣ ਪੈਣਾ ਹੁਣ।
ਮੀਂਹ ਨਹੀਂ ਅਜੇ ਪੈਣਾ, ਇਹ ਟੈਂਪਰੇਚਰ ਜਾਣਾ 46-47 ਡਿਗਰੀ ਤੱਕ ਅਜੇ। ਇੱਕ ਪ੍ਰੋਗਰਾਮ ਵੀ ਆ ਜਾ ਇੰਨੀ ਗਰਮੀ ਦੇ ਵਿੱਚ।
ਮੰਗਲਵਾਰ।
ਅਮਰੂਦ ਇਹਨਾਂ ਦਿਨਾਂ 'ਚ ਥੋੜ੍ਹੀ ਲੱਗਦੇ ਹੁੰਦੇ। ਉਦਾਂ ਲੱਗੇ ਆਵੇ ਨਿੱਕੇ ਨਿੱਕੇ, ਪੱਕੇ ਨਹੀਂ ਗੇ। ਆਵੇ ਬੂਰ ਤੇ ਬੜਾ ਪਿਆ ਆ। ਹਾਂ। ਛੇਤੀ ਤੇ ਨਹੀਂ, ਅਜੇ ਲੱਗ ਜਾਣੇ 2 ਮਹੀਨੇ 3।
ਨਾ ਤੇ ਵੀ 2-3 ਮਹੀਨੇ ਕਿੱਥੇ ਲੱਗਣੇ ਆ, ਆਪਾਂ ਗਰਮੀਆਂ ਚ ਅਮਰੂਦ ਖਾਣੇ ਆ।
ਆਹੋ, ਤੇ ਕਦੋਂ ਖਾਣੇ ਜਾ ਕੇ?
ਆ ਤੇ ਮੰਨ ਲਾ ਹੁਣ ਇਹ ਮੈਨੂੰ ਲੱਗਦਾ
ਸਤੰਬਰ ਚ ਪੱਕਣੇ ਜਾ ਕੇ।
ਸਤੰਬਰ ਨਹੀਂ ਵੀ।
ਤੇ ਹੋਰ ਲੈ ਦੱਸ, ਹੱਦ ਹੋ ਗਈ।
ਸਤੰਬਰ ਚ ਪੱਕਣ ਤੇ ਫਿਰ ਆਪਾਂ ਇੱਕੋ ਮਹੀਨੇ ਖਾਵਾਂਗੇ, ਅਕਤੂਬਰ ਚ ਫਿਰ ਠੰਡ ਆ ਜਾਣੀ।
ਤੇ ਠੰਡ ਚ ਸਿਆਲ ਵਾਲੇ ਨੀ?
ਆਨੰਦ ਦੇ ਜਨਮ ਦਿਨ ਤੇ ਪੱਕੇ ਨਹੀਂ?
ਆਹੋ।
ਕਦੋਂ ਪੱਕੇ?
ਉਹ ਪਰਲੇ ਬੂਟੇ ਤੇ ਲੱਗੇ ਸੀ ਯਾਰ।
ਨਹੀਂ ਪੱਕੇ, ਉਹ ਨਹੀਂ ਹੈਗੇ।
ਹੈਗੇ ਉਦੋਂ ਆਪਾਂ ਖਾਧੇ ਲਾਹ ਕੇ ਉੱਤੋਂ।
ਤੋੜੇ ਸੀ।
ਕੋਈ ਇੱਕ ਅੱਧਾ ਹੋਣਾ ਕੋਈ ਕਿਤੇ।
ਹੁਣ ਐਸ ਵਾਰ ਪਤਾ ਨਹੀਂ ਕਿਉਂ ਨਹੀਂ ਲੱਗੇ, ਪਰ ਲੱਗਦੇ ਹੁੰਦੇ ਆ।
ਕਿਉਂਕਿ ਇੱਕ ਨੂੰ ਲਾਲ ਅਮਰੂਦ ਲੱਗਦੇ ਨਾ।
ਓਏ ਹੁਣ ਲੱਗੇ ਤੇ ਹੈਗੇ, ਹੁਣ ਇਹ ਪੱਕਣੇ ਜਾ ਕੇ ਸਤੰਬਰ ਚ, ਫਿਰ ਸਤੰਬਰ ਚ ਖਵਾਵਾਂਗੇ ਤੁਹਾਨੂੰ। ਆਵੇ ਕਿੰਨਾ ਪੂਰਾ ਬੂਰ ਪਿਆ ਇਹਨੂੰ।
ਵੀਰ ਜੀ, ਨਿੰਬੂ ਦਾ ਬੂਟਾ ਆ?
ਨਿੰਬੂ ਨਹੀਂ, ਸੰਤਰਾ।
ਸੰਤਰੇ ਆ।
ਕਿੰਨੂ ਆ ਇਹ, ਕਿੰਨੂ ਆ। ਆਹ ਵੈਸੇ ਤਾਂ ਲਾਇਆ ਨਿੰਬੂ ਸੀ, ਪਰ ਇਹ ਧੋਖਾ ਹੋ ਗਿਆ, ਇਹ ਗਲਗਲ ਨਿਕਲ ਆਈ। ਤੇ ਆਹ ਜਿਹੜਾ ਆ, ਇਹ ਲਾਇਆ ਸੀਗਾ, ਇਹ ਹੈਗਾ ਆੜੂ ਦਾ ਬੂਟਾ।
ਆੜੂ ਆ ਕਿ ਨਿੰਬੂ? ਅੱਛਾ, ਤੇ ਆੜੂ।
ਇਹ ਆੜੂ ਆ। ਉਹ ਪਿੱਛੇ ਇੱਕ ਹੈਗਾ ਆਲੂ ਬੁਖਾਰੇ ਦਾ, ਇੱਕ ਹੈਗਾ ਚੀਕੂ ਦਾ।
ਹਲੇ ਕੁਛ ਨਹੀਂ ਲੱਗਦਾ।
ਆ ਮਿਰਚਾਂ ਵਾ ਨਾ।
ਕਿਹੜੀਆਂ?
ਆਹ ਜਿਹੜੀਆਂ, ਨਹੀਂ ਨਹੀਂ, ਇਹ ਵੇਲ ਜੀ ਨਹੀਂ ਹੁੰਦੀ ਉਹ ਜਿਹੜੀ।
ਮੈਂ ਕਿਹਾ ਮਿਰਚਾਂ ਦਾ ਬੂਟਾ।
ਵੇਲ ਨਹੀਂ, ਮਤਲਬ ਉਹ ਬਾਉਂਡਰੀ ਕੀ ਇਹਨੂੰ ਕਹਿੰਦੇ ਯਾਰ, ਹਿੱਜ ਜੀ।
ਕਹਿੰਦੇ ਜਦੋਂ ਇਹ ਐ ਰੁੱਖਾਂ ਨੂੰ ਛੇੜੀਦਾ ਨਹੀਂ ਹੁੰਦਾ।
ਅਸੀਂ ਕਦੋਂ ਛੇੜਨ ਡਏ? ਅਸੀਂ ਤੇ ਵੀਡੀਓ
ਉਹ ਹੀ
ਆ ਕਹਿੰਦੇ
ਬਣਾਉਣ ਡਏ ਇਹਨਾਂ ਦੀ।
ਵੇਖਣ ਦੇ।
ਸੌ ਰੁੱਖਾਂ ਜਿਹੜੇ ਰੁੱਖ ਜਿਹੜੇ ਸੌ ਜਾਂਦੇ ਆ ਇਹਦੇ।
ਅਸੀਂ ਕਿਹੜਾ ਛੇੜਦੇ ਇਹਨਾਂ ਨੂੰ, ਵੇਖਣ ਦੇ।
ਤਾਂ ਅਸੀਂ ਕਦੋਂ ਛੇੜਿਆ ਕਦੇ ਉਹਨਾਂ ਵਿਚਾਰਿਆਂ ਨੂੰ? ਅਸੀਂ ਤਾਂ ਕੁਛ ਕਿਹਾ ਹੀ ਨਹੀਂ, ਅਸੀਂ ਤਾਂ ਗੱਲਾਂ ਹੀ ਕਰਨ ਡਏ ਨਾਰਮਲ ਬੈਠੇ।
ਉਹ ਸੁੱਤੇ ਹੀ ਠਾਂ ਡੇ ਤੇ ਠਾ ਠਾ ਗੱਲਾਂ ਡੇ ਕਰਨ ਤੇ ਉਹਨਾਂ ਨਾਲ।
ਆਹਾ, ਅਸੀਂ ਤਾਂ ਵੇਖਣ ਡਏ ਵੇ ਬੂਰ ਪਿਆ ਕਿੰਨਾ ਇਹਨੂੰ ਅਮਰੂਦਾਂ ਨੂੰ ਇੱਧਰ।
ਜੀ।
ਹਾਏ ਹਾਏ, ਇਹ ਵੀਰ ਜੀ ਆਪਾਂ ਜਦੋਂ
ਇਹ ਕੀ ਚਾਕਲੇਟ?
ਅਨੰਦਪੁਰ ਸਾਹਿਬ ਵਾਲਾ ਆਮ ਪਾਪੜ।
ਅਨੰਦਪੁਰ ਸਾਹਿਬ ਵਾਲਾ ਬੱਬੜੇ
ਉਦੋਂ ਦਾ ਹੁਣ ਤੱਕ ਸਾਂਭ ਕੇ ਰੱਖਿਆ।
ਐਵੇਂ ਅਨੰਦਪੁਰ ਸਾਹਿਬ ਵਾਲਾ ਥੋੜਾ ਵਾ।
ਨਹੀਂ ਨਹੀਂ, ਇਹਦੇ ਨਾਲ ਤੇ ਲਏ ਨਹੀਂ ਆਪਾਂ ਉੱਥੋਂ,
ਮਤਲਬ ਉੱਥੇ ਆਪਾਂ ਖਾਦੇ ਸੀ ਨਾ ਉੱਥੇ।
ਅੱਛਾ, ਮੈਂ ਕਿਹਾ ਉਦੋਂ ਦਾ ਹੁਣ ਤੱਕ ਸਾਂਭ ਕੇ ਰੱਖਿਆ।
Thank you ਦੀਦੀ।
ਜਦੋਂ ਆਪਾਂ ਉਹਰੇ ਫਾਟਕ ਬੰਦ ਤੇ ਲਏ ਸੀ ਜਾ ਕੇ।
ਇਹਦਾ ਸਫ਼ਰ ਬੜਾ ਲੰਮਾ ਨਾ ਇਹਦਾ।
ਆਹਾ।
ਰਾਜ ਦਿਲ ਨਾ ਖਰਾਬ ਹੋਵੇ ਇਹਦਾ।
ਨਾਲੇ ਖਾਂਦੀ ਜਾਵਾਂਗੀ ਨਾ ਮੈਂ।
ਇਹ ਤਾਂ ਕਰਕੇ ਦਿੱਤਾ ਇਹਨੂੰ।
ਹੈਂ, ਆਮ ਪਾਪੜ ਕਿੱਥੇ ਭੁੱਲ ਗਏ ਜਦੋਂ ਆਪਾਂ ਖਾਧਾ ਅਨੰਦਪੁਰ ਸਾਹਿਬ?
ਇਹ ਕੀ ਆਖਣ ਡਿਆ ਹੁਣ? ਜੇ ਇਹ ਤਾਂ ਲੱਭਦਾ ਹੀ ਨਹੀਂ ਪਹਿਲਾਂ ਤਾਂ ਲੱਭਾ ਹੀ ਮਸਾਂ।
ਉਹ ਲੱਭੇ, ਉਹ ਫਾਟਕ ਤੋਂ ਅਗਲੇ ਪਾਸੇ ਜਾ ਕੇ ਲੱਭਾ ਸਾਨੂੰ।
ਮਹਾ ਲੱਭਾ ਉੱਥੇ।
ਮਸਾਂ ਲੱਭਾ ਇਹ ਉਦੋਂ। ਚੱਲੀਏ ਫਿਰ ਹੁਣ, ਨਿਬੇੜੀਏ ਕੰਮ ਬਸ।
ਚਲੋ ਚਲੋ,
ਚੱਲੀਏ ਫਿਰ।
ਨਹੀਂ ਨਹੀਂ, ਅੰਦਰ ਮੈਂ ਕਿਹਾ ਕੰਮ ਨਿਬੇੜੀਏ ਹੁਣ ਵੀਡੀਓ ਦਾ।
ਅੱਜ ਮੇਰਾ ਜੀ ਕਰਦਾ ਘੁੰਮਣ ਫਿਰਨ ਨੂੰ
ਨਹੀਂ ਨਿਬੜ ਗਿਆ ਇੱਧਰ।
ਕਿਹਦਾ?
ਤੁਹਾਡਾ।
ਨਹੀਂ ਨਹੀਂ, ਮੈਂ ਕਹਿਣਾ ਵੀਡੀਓ ਬਾਕੀ ਜਿਹੜੀ ਰਹਿ ਗਈ ਉਹ ਵੀ ਨਿਬੇੜ ਦਈਏ।
ਠੀਕ ਹੈ, ਠੀਕ ਹੈ, ਚਲੋ
ਇਹ ਕਹਿਣ ਡਿਆ ਮੈਂ। ਚਲੋ ਚਲੋ।
ਆ ਜਾਓ ਜੀ, ਗਰਮੀ ਬਹੁਤ ਹੈ।
ਚਲੋ।